ਲੁਧਿਆਣਾ ਦੇ ਸਰੂਪ ਨਗਰ ਦੇ ਵਿੱਚ ਵਿਜੇ ਸਿੰਘ ਦਾ ਪਰਿਵਾਰ ਰਹਿੰਦਾ ਸੀ, ਜਿਸ ਪਰਿਵਾਰ ਦੇ ਵਿੱਚ ਉਹਦੀਆਂ ਤਿੰਨ ਕੁੜੀਆਂ ਤੇ ਇੱਕ ਮੁੰਡਾ ਸੀ। ਤਿੰਨਾਂ ਕੁੜੀਆਂ ਦੇ ਵਿੱਚੋਂ ਸਿਮਰਨ ਉਰਫ ਪਿੰਕੀ ਦਾ ਵਿਆਹ ਹਰਿਆਣਾ ਦੇ ਕਰਨਾਲ ਦੇ ਵਿੱਚ ਰਹਿੰਦੇ ਹੋਏ ਅਸ਼ੋਕ ਦੇ ਨਾਲ ਕਰ ਦਿੱਤਾ ਗਿਆ ਸੀ। ਪਿੰਕੀ ਤੇ ਅਸ਼ੋਕ ਦੇ ਘਰ ਦੇ ਵਿੱਚ ਦੋ ਕੁੜੀਆਂ ਦਾ ਜਨਮ ਹੋਇਆ। ਇੱਕ ਕੁੜੀ ਅੱਠ ਸਾਲਾਂ ਦੀ ਵਰਸ਼ਾ ਤੇ ਦੂਜੀ ਪੰਜ ਸਾਲਾਂ ਦੀ ਪੂਜਾ ਨਾਮ ਦੀ ਸੀ। ਇਹਨਾਂ ਦੋਨਾਂ ਦੇ ਵਿਆਹ ਤੋਂ ਸੱਤ ਅੱਠ ਸਾਲ ਤੱਕ ਤਾਂ ਸਾਰਾ ਕੁਝ ਵਧੀਆ ਰਿਹਾ, ਪਰ ਪਿਛਲੇ ਦੋ ਤਿੰਨ ਸਾਲਾਂ ਤੋਂ ਇਹਨਾਂ ਦੇ ਘਰ ਦੇ ਵਿੱਚ ਕਲੇਸ਼ ਹੋਣਾ ਸ਼ੁਰੂ ਹੋ ਗਿਆ ਸੀ। ਇਹਨਾਂ ਦਾ ਰਿਸ਼ਤਾ ਜਿਹੜਾ ਤਲਾਕ ਤੱਕ ਪਹੁੰਚ ਗਿਆ, ਪਰ ਪਿੰਡ ਦੀ ਪੰਚਾਇਤ ਨੇ ਇਹਨਾਂ ਦੋਨਾਂ ਦਾ ਤਲਾਕ ਰੁਕਵਾ ਦਿੱਤਾ। ਇੱਕ ਵਾਰੀ ਫਿਰ ਇਹਨਾਂ ਦੋਨਾਂ ਦੇ ਵਿਚਕਾਰ ਇਹਨਾਂ ਨੇ ਸਮਝੌਤਾ ਕਰਾ ਦਿੱਤਾ ਤੇ ਕੁੜੀ ਅਸ਼ੋਕ ਦੇ ਘਰ ਵਾਪਸ ਭੇਜ ਦਿੱਤੀ। ਹੁਣ ਥੋੜੇ ਦਿਨਾਂ ਤੱਕ ਅਸ਼ੋਕ ਦੇ ਛੋਟੇ ਭਰਾ ਦਾ ਵੀ ਵਿਆਹ ਸੀ ਤੇ ਇਸੇ ਵਿਆਹ ਦੇ ਕਾਰਡ ਵੰਡਣ ਵਾਸਤੇ ਪਿੰਕੀ ਤੇ ਅਸ਼ੋਕ ਲੁਧਿਆਣੇ ਆਏ ਹੋਏ ਸਨ। ਇਸ ਦਿਨ ਇਹਨਾਂ ਦੋਨਾਂ ਦੇ ਵਿੱਚ ਥੋੜਾ ਬਹੁਤਾ ਝਗੜਾ ਵੀ ਹੋਇਆ ਸੀ, ਪਰ ਸ਼ਾਮ ਤੱਕ ਸਾਰਾ ਕੁਝ ਨੋਰਮਲ ਹੋ ਗਿਆ। ਸ਼ਾਮ ਨੂੰ ਅਸ਼ੋਕ ਬਾਹਰ ਗਿਆ ਹੁੰਦਾ ਹੈ ਤੇ ਇਹਦੇ ਜਾਣ ਤੋਂ ਬਾਅਦ ਸਿਮਰਨ ਉਰਫ ਪਿੰਕੀ ਆਪਣੇ ਦੋਨਾਂ ਕੁੜੀਆਂ ਨੂੰ ਨਾਲ ਲੈਂਦੀ ਹੈ ਤੇ ਬਾਜ਼ਾਰ ਘੁੰਮਣ ਵਾਸਤੇ ਚਲੀ ਜਾਂਦੀ ਹੈ। ਇਸ ਦਿਨ ਇਹ ਲੁਧਿਆਣੇ ਦੇ ਬਾਜ਼ਾਰ ਦੇ ਵਿੱਚ ਘੁੰਮਣ ਗਈ ਸੀ, ਪਰ ਵਾਪਸ ਘਰ ਨਹੀਂ ਪਰਤੀ। ਅਗਲੀ ਸਵੇਰ ਨੂੰ ਲੁਧਿਆਣਾ ਦੀ ਰੇਲਵੇ ਲਾਈਨ ਦੇ ਉੱਤੋਂ ਪੁਲਿਸ ਵਾਲਿਆਂ ਨੂੰ ਇਹਨਾਂ ਤਿੰਨਾਂ ਦੀਆਂ ਲਾਸ਼ਾਂ ਮਿਲੀਆਂ। ਉਹਨਾਂ ਨੇ ਇਹਨਾਂ ਦੀਆਂ ਲਾਸ਼ਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ ਤੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ। ਜਦੋਂ ਘਰਦਿਆਂ ਕੋਲੋਂ ਪੁੱਛਗਿੱਛ ਕੀਤੀ ਗਈ ਤਾਂ ਘਰ ਦੇ ਵੀ ਹੈਰਾਨ ਸਨ ਕਿ ਸਿਮਰਨ ਤੇ ਉਹਦੀਆਂ ਜਿਹੜੀਆਂ ਕੁੜੀਆਂ ਸਨ ਉਹ ਬਾਜ਼ਾਰ ਸ਼ੋਪਿੰਗ ਕਰਨ ਵਾਸਤੇ ਗਈਆਂ ਸਨ, ਪਰ ਅਚਾਨਕ ਹੀ ਉਹਨਾਂ ਦੀਆਂ ਲਾਸ਼ਾਂ ਰੇਲਵੇ ਲਾਈਨ ਤੋਂ ਕਿਵੇਂ ਬਰਾਮਦ ਹੋਈਆਂ? ਆਖਿਰ ਕੀ ਹੋ ਗਿਆ ਸੀ ਉਹਨਾਂ ਦੇ ਨਾਲ? ਇਹ ਗੱਲ ਉਹਨਾਂ ਦੀ ਵੀ ਸਮਝ ਤੋਂ ਪਰੇ ਸੀ। ਹੁਣ ਪੋਸਟਮਾਰਟਮ ਦੀ ਰਿਪੋਰਟ ਵੀ ਆ ਗਈ ਤੇ ਇਹਦੇ ਵਿੱਚ ਇਹ ਆਇਆ ਕਿ ਦੋਨਾਂ ਕੁੜੀਆਂ ਦੀ ਮੌਤ ਗਲਾ ਵੱਢਣ ਕਰਕੇ ਹੋਈ ਹੈ ਤੇ ਜਿਹੜੀ ਸਿਮਰਨ ਸੀ ਉਹਦੇ ਸਰੀਰ ਦੇ ਉੱਤੋਂ ਵੀ ਚਾਕੂਆਂ ਦੇ ਨਿਸ਼ਾਨ ਮਿਲੇ, ਯਾਨੀ ਕਿ ਉਹਦੀ ਮੌਤ ਵੀ ਚਾਕੂਆਂ ਦੇ ਵਾਰ-ਵਾਰ ਵੱਜਣ ਕਰਕੇ ਹੋਈ ਸੀ। ਪੁਲਿਸ ਦਾ ਇਹ ਮੰਨਣਾ ਸੀ ਕਿ ਕਿਸੇ ਜਾਣ ਪਛਾਣ ਵਾਲੇ ਨੇ ਹੀ ਇਹਨਾਂ ਤਿੰਨਾਂ ਨੂੰ ਮਾਰਿਆ ਹੈ ਤੇ ਵਾਰ-ਵਾਰ ਪੁਲਿਸ ਦਾ ਸ਼ੱਕ ਸਿਮਰਨ ਦੇ ਪਤੀ ਅਸ਼ੋਕ ਦੇ ਉੱਤੇ ਹੀ ਜਾ ਰਿਹਾ ਸੀ। ਹੁਣ ਪੁਲਿਸ ਵਾਲਿਆਂ ਨੇ ਜਦੋਂ ਆਂਢੀਆਂ ਗੁਆਂਢੀਆਂ ਦੇ ਕੋਲੋਂ ਇਹਨਾਂ ਦੀ ਜਾਣਕਾਰੀ ਇਕੱਠੀ ਕੀਤੀ ਤਾਂ ਪੁਲਿਸ ਵਾਲਿਆਂ ਨੂੰ ਇਹ ਪਤਾ ਚੱਲਿਆ ਕਿ ਅਸ਼ੋਕ ਆਪਣੀ ਪਤਨੀ ਸਿਮਰਨ ਦੇ ਉੱਤੇ ਸ਼ੱਕ ਕਰਦਾ ਸੀ। ਉਹਨੂੰ ਇਹ ਸ਼ੱਕ ਸੀ ਕਿ ਕਿਸੇ ਬਾਹਰ ਦੇ ਬੰਦੇ ਦੇ ਨਾਲ ਇਹਦਾ ਚੱਕਰ ਚੱਲ ਰਿਹਾ ਹੈ ਤੇ ਇਸੇ ਗੱਲ ਨੂੰ ਲੈ ਕੇ ਇਹਨਾਂ ਦੇ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀ। ਇਹਨਾਂ ਦੀ ਇਹ ਗੱਲ ਤਲਾਕ ਤੱਕ ਵੀ ਪਹੁੰਚ ਗਈ ਸੀ, ਪਰ ਪਿੰਡ ਦੀ ਪੰਚਾਇਤ ਨੇ ਉਹਨਾਂ ਨੂੰ ਬਿਠਾ ਕੇ ਸਮਝਾਇਆ ਤੇ ਇਹਨਾਂ ਦਾ ਤਲਾਕ ਰੁਕਵਾ ਦਿੱਤਾ। ਅਸ਼ੋਕ ਸਾਈਕਲ ਰਿਪੇਅਰ ਦਾ ਕੰਮ ਕਰਦਾ ਸੀ, ਪਰ ਜਿਹੜੀ ਸਿਮਰਨ ਸੀ ਇਹਦੇ ਸ਼ੌਂਕ ਅਮੀਰਾਂ ਵਾਲੇ ਸਨ ਤੇ ਉਹਦੇ ਜਿਹੜੇ ਖਿਆਲ ਸਨ ਮਾਡਰਨ ਜ਼ਮਾਨੇ ਵਾਲੇ ਸਨ, ਪਰ ਦੂਜੀ ਸਾਈਡ ਤੇ ਅਸ਼ੋਕ ਤੇ ਅਸ਼ੋਕ ਦਾ ਪਰਿਵਾਰ ਪੁਰਾਣੇ ਵਿਚਾਰਾਂ ਵਾਲਾ ਸੀ। ਹੁਣ ਪੁਲਿਸ ਨੇ ਇਸੇ ਸ਼ੱਕ ਦੇ ਆਧਾਰ ਦੇ ਉੱਤੇ ਅਸ਼ੋਕ ਦੀ ਕੋਲ ਡਿਟੇਲ ਕੱਢੀ ਤੇ ਪੁਲਿਸ ਨੂੰ ਇਹ ਪਤਾ ਚੱਲਿਆ ਕਿ ਘਟਨਾ ਵਾਲੇ ਦਿਨ ਅਸ਼ੋਕ ਨੇ ਆਪਣੇ ਭਰਾ ਜੋਤੀ ਨੂੰ ਫੋਨ ਕੀਤਾ ਸੀ ਤੇ ਜਦੋਂ ਜੋਤੀ ਦੀ ਲੋਕੇਸ਼ਨ ਦੇਖੀ ਗਈ ਤਾਂ ਉਹਦੀ ਲੋਕੇਸ਼ਨ ਵੀ ਸੇਮ ਉਹੀ ਆ ਰਹੀ ਸੀ ਜਿੱਥੋਂ ਪੁਲਿਸ ਨੂੰ ਲਾਸ਼ਾਂ ਬਰਾਮਦ ਹੋਈਆਂ ਸਨ।
ਯਾਨੀ ਕਿ ਲੁਧਿਆਣਾ ਦੇ ਪੁਲਿਸ ਲਾਈਨ ਦੀਆਂ। ਹੁਣ ਪੁਲਿਸ ਵਾਲਿਆਂ ਨੇ ਜਦੋਂ ਜੋਤੀ ਨੂੰ ਤੇ ਅਸ਼ੋਕ ਨੂੰ ਗ੍ਰਿਫਤਾਰ ਕੀਤਾ ਤੇ ਥੋੜੀ ਜਿਹੀ ਸਖਤੀ ਵਰਤੀ, ਤਾਂ ਫਿਰ ਦੋਨਾਂ ਨੇ ਹੀ ਕਬੂਲ ਲਿਆ ਕਿ ਹਾਂ, ਅਸ਼ੋਕ ਨੇ ਹੀ ਆਪਣੇ ਭਰਾ ਦੇ ਨਾਲ ਮਿਲ ਕੇ ਆਪਣੀ ਪਤਨੀ ਸਿਮਰਨ ਤੇ ਆਪਣੀਆਂ ਦੋਨਾਂ ਕੁੜੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤੇ ਜਿਹੜੀ ਇਹਦੇ ਪਿੱਛੇ ਵਜ੍ਹਾ ਨਿਕਲ ਕੇ ਸਾਹਮਣੇ ਆਈ, ਉਹ ਸਾਰਿਆਂ ਨੂੰ ਹੈਰਾਨ ਕਰਨ ਵਾਲੀ ਸੀ। ਹੁਣ ਅਸ਼ੋਕ ਦੱਸਦਾ ਹੈ ਕਿ ਉਹਦਾ ਵਿਆਹ ਸਿਮਰਨ ਦੇ ਨਾਲ ਸੰਨ ਦੋ ਹਜ਼ਾਰ ਦੇ ਵਿੱਚ ਹੋਇਆ ਸੀ। ਅਸ਼ੋਕ ਦੱਸਦਾ ਹੈ ਕਿ ਵਿਆਹ ਤੋਂ ਕੁਝ ਸਾਲ ਤੱਕ ਤਾਂ ਉਹਨਾਂ ਦਾ ਪਰਿਵਾਰ ਬੜੇ ਵਧੀਆ ਤਰੀਕੇ ਦੇ ਨਾਲ ਚੱਲ ਰਿਹਾ ਸੀ। ਘਰ ਦੇ ਵਿੱਚ ਕਿਸੇ ਚੀਜ਼ ਨੂੰ ਲੈ ਕੇ ਕੋਈ ਤੰਗੀ ਨਹੀਂ ਸੀ, ਪਰ ਅਸ਼ੋਕ ਇੱਕ ਸਾਈਕਲ ਰਿਪੇਅਰ ਦੀ ਦੁਕਾਨ ਤੇ ਕੰਮ ਕਰਦਾ ਸੀ, ਇਸ ਲਈ ਉਹਦੀ ਜਿਹੜੀ ਆਮਦਨ ਸੀ ਉਹ ਸੀਮਤ ਸੀ। ਤੇ ਇਸੇ ਦੌਰਾਨ ਹੀ ਉਹਨਾਂ ਦੇ ਘਰ ਦੇ ਵਿੱਚ ਦੋ ਕੁੜੀਆਂ ਜਨਮ ਲੈਂਦੀਆਂ ਨੇ। ਅਸ਼ੋਕ ਨੇ ਸਮਝਿਆ ਕਿ ਸ਼ਾਇਦ ਮਾਂ ਬਣਨ ਤੋਂ ਬਾਅਦ ਇਹ ਥੋੜੀ ਕੰਜੂਸੀ ਕਰੇਗੀ, ਪਰ ਇੱਦਾਂ ਕੁਝ ਨਹੀਂ ਹੋਇਆ। ਸਿਮਰਨ ਦੀ ਹੁਣ ਮੁਲਾਕਾਤ ਹੋਈ ਉਹਦੇ ਪੁਰਾਣੇ ਕਿਸੇ ਦੋਸਤ ਦੇ ਨਾਲ, ਜਿਹੜਾ ਕਿ ਕਰਨਾਲ ਦੇ ਵਿੱਚ ਇੱਕ ਪ੍ਰਾਈਵੇਟ ਨੌਕਰੀ ਕਰਦਾ ਸੀ। ਸਿਮਰਨ ਹੁਣ ਉਹਦੇ ਨਾਲ ਆਪਣੀਆਂ ਗੱਲਾਂ ਬਾਤਾਂ ਦਾ ਸਿਲਸਿਲਾ ਵਧਾਉਂਦੀ ਹੈ ਤੇ ਕਈ ਵਾਰੀ ਤਾਂ ਉਹਨੂੰ ਆਪਣੇ ਘਰ ਬੁਲਾਉਂਦੀ ਸੀ। ਜਦੋਂ ਇਸ ਗੱਲ ਦਾ ਪਤਾ ਅਸ਼ੋਕ ਨੂੰ ਲੱਗ ਗਿਆ ਤਾਂ ਅਸ਼ੋਕ ਨੇ ਇਹਨੂੰ ਮਨਾ ਕੀਤਾ ਕਿ ਤੂੰ ਆਪਣੇ ਦੋਸਤ ਨੂੰ ਨਾ ਮਿਲਿਆ ਕਰ ਤੇ ਨਾ ਹੀ ਉਹਨੂੰ ਘਰ ਦੇ ਵਿੱਚ ਬੁਲਾਇਆ ਕਰ। ਪਰ ਇਹ ਕਿੱਥੇ ਹਟਣ ਵਾਲੀ ਸੀ। ਇਹਨੇ ਸਾਫ਼-ਸਾਫ਼ ਅਸ਼ੋਕ ਨੂੰ ਕਹਿ ਦਿੱਤਾ ਕਿ ਆਪਣੇ ਇਹ ਦੋਸਤ ਨੂੰ ਮਿਲੇਗੀ, ਉਹਨੂੰ ਘਰ ਵੀ ਬੁਲਾਵੇਗੀ ਤੇ ਉਹਦੇ ਨਾਲ ਸੰਬੰਧ ਵੀ ਰੱਖੇਗੀ। ਹੁਣ ਅਸ਼ੋਕ ਨੇ ਜਦੋਂ ਆਪਣੀ ਪਤਨੀ ਉੱਪਰ ਨਜ਼ਰ ਰੱਖੀ ਤਾਂ ਉਹਨੂੰ ਇਹ ਪਤਾ ਚੱਲਿਆ ਕਿ ਇਹਦੇ ਸੰਬੰਧ ਸਿਰਫ ਉਸੇ ਮੁੰਡੇ ਦੇ ਨਾਲ ਨਹੀਂ ਸਨ, ਬਲਕਿ ਹੋਰ ਵੀ ਕਈ ਮੁੰਡਿਆਂ ਦੇ ਨਾਲ ਸਨ। ਤੇ ਜਦੋਂ ਅਸ਼ੋਕ ਘਰੋਂ ਨਿਕਲ ਜਾਂਦਾ ਸੀ ਤਾਂ ਹਰ ਰੋਜ਼ ਹੀ ਇਹ ਕੋਈ ਨਵਾਂ ਮੁੰਡਾ ਘਰ ਦੇ ਵਿੱਚ ਸੱਦਦੀ ਸੀ ਤੇ ਉਹਦੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਉਂਦੀ ਸੀ। ਇਸ ਗੱਲ ਦਾ ਸਿਮਰਨ ਨੂੰ ਬਿਲਕੁਲ ਵੀ ਕੋਈ ਦੁੱਖ ਨਹੀਂ ਸੀ ਕਿ ਇਸ ਬਾਰੇ ਉਹਦੇ ਪਤੀ ਨੂੰ ਪਤਾ ਲੱਗ ਚੁੱਕਿਆ ਹੈ, ਤੇ ਉਹ ਨਾ ਹੀ ਡਰਦੀ ਸੀ ਆਪਣਾ ਰਿਸ਼ਤਾ ਟੁੱਟਣ ਤੋਂ। ਉਹ ਅਸ਼ੋਕ ਨੂੰ ਇਹੀ ਕਹਿੰਦੀ ਸੀ ਕਿ ਮੈਂ ਤੇ ਇਦਾਂ ਹੀ ਕਰਾਂਗੀ, ਮੈਂ ਕਈ ਮੁੰਡਿਆਂ ਦੇ ਨਾਲ ਸੰਬੰਧ ਰੱਖਾਂਗੀ। ਅਸ਼ੋਕ ਨੇ ਆਪਣੀ ਗ੍ਰਸਤੀ ਨੂੰ ਬਚਾਉਣ ਵਾਸਤੇ ਸਿਮਰਨ ਨੂੰ ਲੱਖ ਵਾਰੀ ਸਮਝਾਇਆ। ਇਹਦੇ ਬਾਰੇ ਉਹਨੇ ਆਪਣੇ ਸਹੁਰਿਆਂ ਦੇ ਨਾਲ ਗੱਲ ਕੀਤੀ, ਪਰ ਨਤੀਜਾ ਕੁਝ ਨਹੀਂ ਨਿਕਲਿਆ। ਹੁਣ ਇਹਨੇ ਸੋਚ ਲਿਆ ਸੀ ਕਿ ਇਹ ਸਿਮਰਨ ਨੂੰ ਤਲਾਕ ਦੇ ਦੇਵੇਗਾ, ਪਰ ਜਦੋਂ ਇਹਨੇ ਵਕੀਲ ਨਾਲ ਗੱਲ ਕੀਤੀ ਤਾਂ ਵਕੀਲ ਨੇ ਸਮਝਾਇਆ ਕਿ ਜਦੋਂ ਤੱਕ ਤੇਰੀਆਂ ਕੁੜੀਆਂ ਬਾਲਗ ਨਹੀਂ ਹੋ ਜਾਂਦੀਆਂ, ਉਦੋਂ ਤੱਕ ਤੈਨੂੰ ਆਪਣੀ ਕੁੜੀਆਂ ਵਾਸਤੇ ਆਪਣੀ ਪਤਨੀ ਨੂੰ ਖਰਚਾ ਪਾਣੀ ਦੇਣਾ ਪਵੇਗਾ। ਇਹ ਗੱਲ ਸੁਣ ਕੇ ਅਸ਼ੋਕ ਪੂਰੀ ਤਰ੍ਹਾਂ ਡਰ ਗਿਆ, ਕਿਉਂਕਿ ਉਹਦੀ ਇੰਨੀ ਕਮਾਈ ਨਹੀਂ ਸੀ ਕਿ ਉਹ ਤਲਾਕ ਦੇ ਕੇ ਆਪਣੀ ਪਤਨੀ ਨੂੰ ਆਪਣੀ ਬੱਚਿਆਂ ਵਾਸਤੇ ਖਰਚਾ ਪਾਣੀ ਦੇ ਸਕੇ। ਤੇ ਦੂਜਾ ਉਹ ਇਸ ਗੱਲੋਂ ਵੀ ਡਰਦਾ ਸੀ ਕਿ ਜੇਕਰ ਉਹਦੀਆਂ ਜਿਹੜੀਆਂ ਕੁੜੀਆਂ ਨੇ ਸਿਮਰਤ ਦੇ ਨਾਲ ਰਹਿਣਗੀਆਂ ਤਾਂ ਉਹਨਾਂ ਦਾ ਵੀ ਕਰੈਕਟਰ ਉੱਦਾਂ ਦਾ ਹੀ ਹੋ ਜਾਵੇਗਾ। ਇਸ ਲਈ ਇਹਨੇ ਤਲਾਕ ਦੇਣ ਵਾਲਾ ਪਲਾਨ ਟਾਲ ਦਿੱਤਾ। ਹੁਣ ਇਹਨੂੰ ਇਹਨਾਂ ਤੋਂ ਛੁਟਕਾਰਾ ਪਾਉਣ ਦਾ ਸਿਰਫ ਇੱਕੋ ਇੱਕ ਤਰੀਕਾ ਲੱਭਿਆ, ਉਹ ਤਰੀਕਾ ਸੀ ਇਹਨਾਂ ਨੂੰ ਜਾਨੋਂ ਮਾਰਨ ਦਾ। ਹੁਣ ਇੱਥੇ ਪਰੇਸ਼ਾਨੀ ਦੀ ਇਹ ਗੱਲ ਸੀ ਕਿ ਤਿੰਨਾਂ ਨੂੰ ਇਹ ਇਕੱਲਾ ਨਹੀਂ ਮਾਰ ਸਕਦਾ ਸੀ, ਇਸ ਲਈ ਇਹਨੇ ਇੱਜ਼ਤ ਦਾ ਹਵਾਲਾ ਦੇ ਕੇ ਆਪਣੇ ਭਰਾ ਜੋਤੀ ਕੁਮਾਰ ਨੂੰ ਸਾਰੀ ਕਹਾਣੀ ਦੱਸੀ ਤੇ ਉਹਨੂੰ ਵੀ ਆਪਣੇ ਪਲਾਨ ਦੇ ਵਿੱਚ ਸ਼ਾਮਲ ਕਰ ਲਿਆ। ਇੱਧਰ ਜੋਤੀ ਨੇ ਵੀਹ ਹਜ਼ਾਰ ਰੁਪਏ ਦੇ ਵਿੱਚ ਇੱਕ ਹੋਰ ਆਪਣਾ ਦੋਸਤ ਨਵਲ ਨੂੰ ਵੀ ਸ਼ਾਮਿਲ ਕਰ ਲਿਆ। ਜਨਵਰੀ ਮਹੀਨੇ ਦੇ ਵਿੱਚ ਸਿਮਰਨ ਦੀ ਭੂਆ ਦੇ ਮੁੰਡੇ ਦਾ ਵਿਆਹ ਸੀ, ਜੋ ਕਿ ਲੁਧਿਆਣਾ ਦੇ ਵਿੱਚ ਰਹਿੰਦਾ ਸੀ।
ਇਸ ਲਈ ਉਸ ਵਿਆਹ ਦੇ ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਹੀ ਇਹ ਦੋਨੇ ਜਾਣੇ ਲੁਧਿਆਣਾ ਆ ਗਏ, ਕਿਉਂਕਿ ਇਹਨਾਂ ਨੇ ਕਾਰਡ ਵਗੈਰਾ ਰਿਸ਼ਤੇਦਾਰਾਂ ਨੂੰ ਵੰਡਣੇ ਸਨ। ਸਤਾਈ ਦਸੰਬਰ ਨੂੰ ਜੋਤੀ ਆਪਣੇ ਦੋਸਤ ਨਵਲ ਦੇ ਨਾਲ ਪਲਾਨ ਦੇ ਮੁਤਾਬਿਕ ਇਹ ਵੀ ਲੁਧਿਆਣਾ ਆ ਗਏ ਤੇ ਅਸ਼ੋਕ ਨੇ ਫੋਨ ਕਰਕੇ ਆਪਣੇ ਭਰਾ ਜੋਤੀ ਨੂੰ ਸਾਰਾ ਪਲਾਨ ਸਮਝਾ ਦਿੱਤਾ ਕਿ ਕਿਵੇਂ ਕਿਵੇਂ ਉਹਨਾਂ ਨੇ ਮਾਤਾ ਰਾਣੀ ਚੌਂਕ ਆਉਣਾ ਹੈ ਤੇ ਇੱਥੇ ਇੱਕ ਸੁੰਨਸਾਨ ਇਲਾਕੇ ਦੇ ਵਿੱਚ ਇਹਨਾਂ ਨੇ ਪੂਰੇ ਪਲਾਨ ਨੂੰ ਕਾਮਯਾਬ ਕਰਨਾ ਹੈ। ਹੁਣ ਅਸ਼ੋਕ ਆਪਣੀ ਘਰਵਾਲੀ ਸਿਮਰਨ ਨੂੰ ਕਹਿੰਦਾ ਹੈ ਕਿ ਉਹਦਾ ਭਰਾ ਜੋਤੀ ਲੁਧਿਆਣੇ ਦੇ ਵਿੱਚ ਆਇਆ ਹੋਇਆ ਹੈ, ਕਿਉਂਕਿ ਉਹਨੇ ਇੱਕ ਨਵੀਂ ਗੱਡੀ ਲਈ ਹੈ ਤੇ ਉਹ ਚਾਹੁੰਦਾ ਹੈ ਕਿ ਉਹ ਮਾਤਾ ਰਾਣੀ ਦੇ ਦਰਸ਼ਨ ਕਰਨ ਜਾਵੇ ਤੇ ਆਪਾਂ ਤਾਂ ਵਿਆਹ ਦੀਆਂ ਤਿਆਰੀਆਂ ਦੇ ਵਿੱਚ ਬਿਜੀ ਹਾਂ, ਆਪਾਂ ਨਹੀਂ ਜਾ ਸਕਦੇ। ਇੱਧਰ ਸਿਮਰਨ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਜੇਕਰ ਜੋਤੀ ਨੇ ਨਵੀਂ ਗੱਡੀ ਲਈ ਹੈ ਤਾਂ ਆਪਾਂ ਜ਼ਰੂਰ ਉਹਦੇ ਨਾਲ ਮੱਥਾ ਟੇਕਣ ਵਾਸਤੇ ਜਾਵਾਂਗੇ। ਸਿਮਰਨ ਨੇ ਜਦੋਂ ਘਰੇ ਗੱਲ ਕੀਤੀ ਤਾਂ ਉਹਦੇ ਘਰਦਿਆਂ ਨੇ ਉਹਨੂੰ ਮਨਾ ਕਰ ਦਿੱਤਾ ਕਿ ਘਰ ਦੇ ਵਿੱਚ ਬਹੁਤ ਕੰਮ ਹੈ ਤੇ ਤੂੰ ਬਾਹਰ ਕਿਤੇ ਨਹੀਂ ਜਾਵੇਂਗੀ। ਹੁਣ ਅਸ਼ੋਕ ਨੇ ਸਿਮਰਨ ਨੂੰ ਕਿਹਾ ਕਿ ਤੂੰ ਬਾਜ਼ਾਰ ਜਾਣਾ ਹੈ ਖਰੀਦਦਾਰੀ ਕਰਨ ਵਾਸਤੇ ਤੇ ਆਪਣੀਆਂ ਕੁੜੀਆਂ ਨੂੰ ਵੀ ਨਾਲ ਲੈ ਕੇ ਜਾਵੀਂ ਤੇ ਜਲਦੀ ਹੀ ਵਾਪਸ ਆ ਜਾਵੀਂ। ਇਹ ਇਸੇ ਤਰ੍ਹਾਂ ਹੀ ਕਰਦੀ ਹੈ। ਇਹ ਹੁਣ ਤਿੰਨੇ ਜਾਣੀਆਂ ਘਰੋਂ ਤਿਆਰ ਸ਼ਿਆਰ ਹੋ ਕੇ ਲੁਧਿਆਣਾ ਦੇ ਮਾਤਾ ਰਾਣੀ ਚੌਂਕ ਵੱਲ ਤੁਰ ਪੈਂਦੀਆਂ ਨੇ, ਜਿੱਥੇ ਅਸ਼ੋਕ ਦਾ ਭਰਾ ਜੋਤੀ ਤੇ ਉਹਦਾ ਦੋਸਤ ਪਹਿਲਾਂ ਤੋਂ ਹੀ ਇੰਤਜ਼ਾਰ ਕਰ ਰਹੇ ਸਨ। ਸ਼ਾਮ ਦੇ ਸੱਤ ਵਜੇ ਦੇ ਕਰੀਬ ਇਹ ਤਿੰਨੇ ਜਾਣੀਆਂ ਘਰੋਂ ਨਿਕਲਦੀਆਂ ਨੇ ਤੇ ਪਿੱਛੇ ਪਿੱਛੇ ਹੀ ਇਹਨਾਂ ਦੇ ਅਸ਼ੋਕ ਵੀ ਨਿਕਲ ਪੈਂਦਾ ਹੈ। ਇਹਨੇ ਸਿਮਰਨ ਨੂੰ ਇਹ ਕਿਹਾ ਸੀ ਕਿ ਆਪਾਂ ਮਾਤਾ ਰਾਣੀ ਚੌਂਕ ਕੋਲ ਇਕੱਠੇ ਹੋਵਾਂਗੇ ਤੇ ਫਿਰ ਮਾਤਾ ਰਾਣੀ ਦੇ ਦਰਸ਼ਨ ਕਰਨ ਵਾਸਤੇ ਜਾਵਾਂਗੇ। ਹੁਣ ਸਾਰੇ ਜਾਣੇ ਘੰਟਾ ਘਰ ਦੀ ਲਾਈਨ ਦੇ ਕੋਲ ਇਕੱਠੇ ਹੋ ਜਾਂਦੇ ਨੇ ਤੇ ਇੱਥੇ ਸਿਮਰਨ ਹੁਣ ਪੁੱਛਦੀ ਹੈ ਕਿ ਜੋਤੀ ਕਿੱਥੇ ਹੈ ਤੇ ਅਸ਼ੋਕ ਕਹਿੰਦਾ ਹੈ ਕਿ ਲਾਈਨਾਂ ਤੋਂ ਦੂਜੀ ਸਾਈਡ ਦੇ ਉੱਤੇ ਉਹ ਖੜਾ ਹੈ ਤੇ ਤੁਸੀਂ ਜਾ ਕੇ ਲਾਈਨਾਂ ਪਾਰ ਕਰੋ ਤੇ ਉਹਨੂੰ ਜਾ ਕੇ ਮਿਲੋ, ਮੈਂ ਵੀ ਤੁਹਾਡਾ ਉੱਥੇ ਆ ਕੇ ਇੰਤਜ਼ਾਰ ਕਰਦਾ ਹਾਂ। ਸਿਮਰਨ ਆਪਣੀ ਦੋਨਾਂ ਕੁੜੀਆਂ ਨੂੰ ਰੇਲਵੇ ਲਾਈਨ ਕ੍ਰੋਸ ਕਰਾ ਰਹੀ ਹੁੰਦੀ ਹੈ, ਕਿਉਂਕਿ ਸ਼ਾਮ ਦਾ ਟਾਈਮ ਸੀ, ਹਨੇਰਾ ਵੀ ਹੋ ਚੁੱਕਿਆ ਸੀ ਤੇ ਇੱਧਰ ਅਸ਼ੋਕ ਨੇ ਆਪਣੇ ਭਰਾ ਜੋਤੀ ਨੂੰ ਇਸ਼ਾਰਾ ਦੇ ਦਿੱਤਾ ਸੀ ਕਿ ਹੁਣ ਮੌਕਾ ਹੈ, ਤੁਸੀਂ ਆਪਣਾ ਕੰਮ ਕਰ ਦਵੋ। ਇੰਨਾ ਸਭ ਕੁਝ ਕਹਿ ਕੇ ਅਸ਼ੋਕ ਵਾਪਸ ਘਰ ਚਲਾ ਗਿਆ ਤਾਂ ਜੋ ਕਿਸੇ ਨੂੰ ਉਹਦੇ ਤੇ ਸ਼ੱਕ ਨਾ ਹੋਵੇ। ਰਾਤ ਦੇ ਹਨੇਰੇ ਦੇ ਵਿੱਚ ਜੋਤੀ ਨੇ ਚਾਕੂ ਕੱਢਿਆ ਤੇ ਸਿਮਰਨ ਦੇ ਉੱਤੇ ਕਈ ਵਾਰ ਕਰਨੇ ਸ਼ੁਰੂ ਕਰ ਦਿੱਤੇ। ਮਰਨ ਤੋਂ ਪਹਿਲਾਂ ਸਿਮਰਨ ਨੇ ਜੋਤੀ ਦੇ ਨਾਲ ਉਹਦਾ ਜਿਹੜਾ ਦੋਸਤ ਸੀ ਨਵਲ ਦੇ ਨਾਲ, ਇਹਨਾਂ ਦੋਨਾਂ ਦੇ ਨਾਲ ਕਾਫੀ ਹੱਥੋਂ ਪਾਈ ਕੀਤੀ ਸੀ, ਪਰ ਆਖਿਰ ਦੇ ਵਿੱਚ ਉਹਨੇ ਆਪਣਾ ਦਮ ਤੋੜ ਦਿੱਤਾ। ਦੂਜੇ ਬੰਨੇ ਸਿਮਰਨ ਦੀਆਂ ਜਿਹੜੀਆਂ ਕੁੜੀਆਂ ਸਨ ਉਹ ਇਹ ਸਭ ਦੇਖ ਕੇ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੀਆਂ ਨੇ, ਪਰ ਨਵਲ ਤੇ ਜੋਤੀ ਨੇ ਮਿਲ ਕੇ ਉਹਨਾਂ ਦੋਨਾਂ ਨੂੰ ਵੀ ਫੜ ਲਿਆ ਤੇ ਉਹਨਾਂ ਦਾ ਗਲਾ ਵੀ ਵੱਢ ਦਿੱਤਾ। ਭਾਵੇਂ ਇਹੋ ਜਿਹੇ ਸਬੰਧਾਂ ਨੂੰ ਨਿਭਾਉਣਾ ਬਹੁਤ ਔਖਾ ਹੁੰਦਾ ਹੈ, ਪਰ ਫਿਰ ਵੀ ਇਹਨਾਂ ਤੋਂ ਛੁਟਕਾਰਾ ਪਾਉਣ ਦਾ ਕਤਲ ਕਰਨਾ ਹੱਲ ਨਹੀਂ ਹੈ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।